ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਕੌਮ ਨੂੰ ਮੇਰੀ ਇੱਕ ਬੇਨਤੀ ਹੈ ਕਿ ਜਿਹੜੇ ਵਿਰੋਧੀ ਧੜਾ ਵਾ ਅਕਾਲੀ ਦਲ ਦਾ, ਉਹਨਾਂ ਦਾ ਜਿਹੜਾ ਆਗੂ ਆ ਚਰਨਜੀਤ ਸਿੰਘ ਬਰਾੜ, ਔਰ ਇਹ ਅਕਾਲ ਤਖਤ ਸਾਹਿਬ ਨੂੰ ਹੁਕਮ ਜਾਰੀ ਕਰਦਾ। ਪਹਿਲੋਂ ਇੱਕ ਇਹਨੇ ਵੀਡੀਓ ਆਪਣੀ ਫੇਸਬੁੱਕ ਤੇ ਪੋਸਟ ਪਾਈ ਆ, ਤੇ ਮੈਂ ਤੁਹਾਨੂੰ ਪੋਸਟ ਵਿਖਾ ਦਾਂ। ਆਹ ਦੇਖਿਓ ਜੀ। ਇਸ ਪੋਸਟ ਦੇ ਜਰੀਏ ਚਰਨਜੀਤ ਸਿੰਘ ਬਰਾੜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਦਿੰਦਾ ਕਿ ਜਥੇਦਾਰ ਸਾਹਿਬ, ਫੈਸਲਾ ਸੁਣਾਇਓ ਕਿ 5 ਸਾਲ ਲਈ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੱਢ ਦਿਓ। ਇਹਦੇ ਨਾਲ ਭਾਈ ਮਨਜੀਤ ਸਿੰਘ ਦਾ ਨਾਮ ਵੀ ਪੋਸਟ ਵਿੱਚ ਆ ਰਿਹਾ, ਦੋਵਾਂ ਜਣੇ ਦਾ। ਔਰ ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਹੈਰਾਨ ਵੀ ਹੈ ਕਿ ਕੋਈ ਵੀ ਨਹੀਂ ਜੇ ਬੋਲਿਆ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਉਹਦਾ ਕਿੰਤੂ ਪਰੰਤੂ ਕਰਨ ਲੱਗਿਆਂ ਇਹ ਮਿੰਟ ਨਹੀਂ ਲਾਉਂਦੇ ਜਥੇਬੰਦੀਆਂ ਵਾਲੇ। ਮੈਨੂੰ ਇਸ ਚੀਜ਼ ਤੇ ਹੈਰਾਨਗੀ ਹੈ ਕਿ ਚਰਨਜੀਤ ਸਿੰਘ ਬਰਾੜ ਨੂੰ ਕੀ ਹੱਕ ਆ, ਕਿਹਦੇ ਕਹੇ ਤੇ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਸੁਣਾ ਰਿਹਾ ਕਿ 5 ਸਾਲ ਲਈ ਕੱਢਿਆ ਜਾਵੇ ਪਾਰਟੀ ਪ੍ਰਧਾਨ ਨੂੰ। ਇਹਦੇ ਕੋਲ ਕਿਹੜਾ ਬੰਦਾ ਕਹਾਉਣ ਡਿਆ? ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਔਰ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹੁਕਮ ਸੁਣਾਉਣੇ ਆ, ਜਿਹੜੀਆਂ ਸਜ਼ਾਵਾਂ ਸੁਣਾਉਣੀਆਂ, ਇੱਕ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਦੀ ਆਜ਼ਾਦ ਹਸਤੀ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਹੁਕਮ ਨਹੀਂ ਸੁਣਾ ਸਕਦਾ, ਕਿਸੇ ਕੋਲ ਇਹ ਅਧਿਕਾਰ ਨਹੀਂ ਹੈ। ਇਹ ਚਰਨਜੀਤ ਸਿੰਘ ਬਰਾੜ ਕੋਲ ਕਹਾਇਆ ਜਾ ਰਿਹਾ, ਉਹ ਵਿਰੋਧੀਆਂ ਵੱਲੋਂ ਸੋਚੀ ਸਮਝੀ ਸਾਜ਼ਿਸ਼ ਹੈ। ਔਰ ਇਹ ਇੱਥੋਂ ਪ੍ਰਤੱਖ ਪਤਾ ਲੱਗਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜੋ ਅਸੀਂ ਕਹਿ ਰਹੇ ਹਾਂ, ਉਹੋ ਹੀ ਫੈਸਲਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਣਾਉਣ। ਇਹ ਹਰ ਇੱਕ ਨੂੰ ਪਤਾ ਲੱਗ ਰਿਹਾ। ਤੇ ਜਿਹੜੇ ਕਹਿੰਦੇ ਕਿ ਅਕਾਲ ਤਖਤ ਦੇ ਜਥੇਦਾਰ ਜਾਂ ਪ੍ਰਧਾਨ ਲਿਫਾਫਿਆਂ ਚੋਂ ਨਿਕਲਦੇ ਆ, ਉਹ ਇਹੋ ਲੋਕ ਰੌਲਾ ਪਾਉਣ ਡਏ ਸੀ। ਹੁਣ ਇਹਨਾਂ ਦੀਆਂ ਕਰਤੂਤਾਂ ਵੇਖ ਲਓ, ਇਹਨਾਂ ਦੀ ਇੰਨੀ ਹਿੰਮਤ ਹੋ ਗਈ ਆ, ਇਹ ਅਕਾਲ ਤਖਤ ਸਾਹਿਬ ਤੋਂ ਉੱਪਰ ਹੋ ਗਏ ਨੇ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੀ ਉੱਪਰ ਹੋ ਗਏ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਸੁਣਾ ਰਹੇ ਨੇ।
ਔਰ ਮੈਂ ਦੋਵੇਂ ਹੱਥ ਜੋੜ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲੋਂ ਚਰਨਜੀਤ ਸਿੰਘ ਬਰਾੜ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਏ। ਬਾਦਲ ਸਾਹਿਬ ਦੇ ਫੈਸਲੇ ਸੁਣਾਉਣ ਤੋਂ ਪਹਿਲਾਂ ਤਲਬ ਕੀਤਾ ਜਾਏ। ਘੱਟੋ ਘੱਟ ਇਹਨੂੰ ਇਹ ਗੱਲ ਤੇ ਪੁੱਛੀ ਜਾਵੇ ਕਿ ਤੇਰੇ ਕੋਲ ਭਾਈ ਕੀ ਅਧਿਕਾਰ ਹੈ? ਜਦੋਂ ਸਾਡੀ ਐਪਲੀਕੇਸ਼ਨ ਕੋਰਟ 'ਚ ਚਲ ਜਾਂਦੀ ਹੈ, ਅਕਾਲ ਤਖਤ ਸਾਹਿਬ ਸਭ ਤੋਂ ਉੱਪਰ ਵਾ। ਜਦੋਂ ਕੇਸ ਅਕਾਲ ਤਖਤ ਸਾਹਿਬ ਤੇ ਚਲੇ ਗਿਆ, ਦਰਖਾਸਤਾਂ ਦੇ ਦਿੱਤੀਆਂ ਵਾ ਖਿਮਾ ਜਾਚਨਾ ਦੀਆਂ ਦੋਨਾਂ ਧਿਰਾਂ ਨੇ, ਤੇ ਸਭ ਤੋਂ ਸੁਪਰੀਮ ਕੋਰਟ ਦੇ ਜੱਜ ਦੀ ਹੈਸੀਅਤ ਤੋਂ ਵੀ ਉੱਪਰ ਹੈਸੀਅਤ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਹੁਣ ਉਹਦੇ ਤੇ ਕੀ ਫੈਸਲਾ ਸੁਣਾਉਂਦੇ ਆ, ਕੀ ਉਹਨਾਂ ਨੇ ਕਰਨਾ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ, ਉਹਨਾਂ ਨੇ ਵਿਚਾਰ ਕਰਨਾ। ਔਰ ਉਹਨਾਂ ਨੂੰ ਫੈਸਲਾ ਦੇਣ ਵਾਲਾ, ਉਹਨਾਂ ਨੂੰ ਕਹਿਣ ਵਾਲਾ ਚਰਨਜੀਤ ਸਿੰਘ ਬਰਾੜ, ਮੈਂ ਕਹਿੰਦਾ ਕਿ ਦਿਮਾਗੀ ਤੌਰ ਤੇ ਬਿਮਾਰ ਹੋ ਗਿਆ। ਚਰਨਜੀਤ ਸਿੰਘ ਬਰਾੜ ਤੇ ਬਾਗੀ ਧੜੇ ਨੂੰ ਚਾਹੀਦਾ ਕੋਈ ਚੰਗਾ ਜਿਹਾ ਡਾਕਟਰ ਵੇਖ ਕੇ ਤੇ ਉਹ ਡਾਕਟਰ ਦੀ ਸਲਾਹ ਲੈ ਕੇ ਤੇ ਬਾਗੀ ਧੜੇ ਵਾਲਿਆਂ ਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ। ਔਰ ਦੂਸਰੇ ਪਾਸੇ ਬਾਦਲ ਸਾਹਿਬ ਦਾ ਵਡੱਪਣ ਹੈ, ਉਹਨਾਂ ਨੇ ਇਹ ਗੱਲ ਕਹੀ ਕਿ ਜੋ ਵੀ ਮੇਰੇ ਕੋਲ ਜਾਂ ਮੇਰੀ ਸਰਕਾਰ ਦੇ ਕੋਲ, ਜਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰੇ ਕੋਲ, ਉਹਨਾਂ ਨੇ ਇਹ ਗੱਲ ਕਿ ਜੋ ਮੇਰੀ ਸਰਕਾਰ ਕੋਲ ਜਾਂ ਪਾਰਟੀ ਕੋਲ ਉਹ ਸਮੇਂ ਦੌਰਾਨ ਜਿਹੜੀ ਗਲਤੀਆਂ ਹੋਈਆਂ ਮੈਂ ਝੋਲੀ 'ਚ ਪਾਉਣਾ। ਇਸ ਤੋਂ ਇਲਾਵਾ ਬਾਦਲ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ ਕਿ ਜੋ ਵੀ ਕੁਛ ਹੈ ਮੈਂ ਆਪਣੇ ਝੋਲੀ ਪਵਾ ਲੈਣਾ। ਇਹ ਆ ਨਿਮਰਤਾ, ਇਹਨੂੰ ਕਹਿੰਦੇ ਸਿੱਖੀ, ਜੇ ਇਹਨੂੰ ਕਹਿੰਦੇ ਨਿਮਰਤਾ ਨਾਲ ਅਕਾਲ ਤਖਤ ਸਾਹਿਬ ਤੇ ਆਏ ਔਰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁਕਮ ਕਰਨਗੇ। ਉਹ ਬਾਦਲ ਸਾਹਿਬ ਨੇ ਕਿਹਾ ਮੈਂ ਔਰ ਮੇਰੀ ਪਾਰਟੀ ਵਾਲੇ ਝੋਲੀ ਪਾਉਣ ਨੂੰ ਤਿਆਰ ਨੇ, ਸਿਰ ਖਿੜੇ ਮੱਥੇ ਪ੍ਰਵਾਨ ਕਰਨਗੇ। ਪਰ ਦੂਸਰੇ ਪਾਸੇ ਚਰਨਜੀਤ ਬਰਾੜ ਵਰਗੇ ਤੇ ਭਾਈ ਮਨਜੀਤ ਸਿੰਘ ਵਰਗੇ ਅਕਾਲ ਤਖਤ ਸਾਹਿਬ ਨੂੰ ਜਿਹੜੇ ਹੁਕਮ ਦੇ ਰਹੇ ਜਥੇਦਾਰ ਨੂੰ, ਬਹੁਤ ਮੰਦਭਾਗੀ ਘਟਨਾ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਸੱਦ ਕੇ ਪਹਿਲੋਂ ਇਹ ਪੁੱਛਿਆ ਜਾਵੇ ਕਿ ਤੁਸੀਂ ਕਿਸ ਅਧਿਕਾਰ ਦੇ ਨਾਲ, ਕਿਸ ਹੱਕ ਦੇ ਨਾਲ ਤੁਸੀਂ ਜਿਹੜੇ ਇਹ ਪੋਸਟ ਪਾ ਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਜਿਹੜਾ ਦਬਾਅ ਬਣਾਇਆ ਜਾ ਰਿਹਾ ਕਿ ਨਹੀਂ ਜੀ, ਇਹ ਬੜਾ ਤਗੜਾ ਇਹਨਾਂ ਨੇ ਗੁਨਾਹ ਕੀਤਾ ਤੇ ਇਹਨਾਂ ਨੂੰ 5 ਸਾਲ ਲਈ ਕੱਢ ਹੀ ਦਿਓ।
ਔਰ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਿ ਜੇ ਹੁਣ ਇਹਨਾਂ ਨੂੰ ਨੱਥ ਨਾ ਨਾ ਪਾਈ, ਹੁਣ ਇਹਨਾਂ ਨੂੰ ਤਲਬ ਨਾ ਨਾ ਕੀਤਾ, ਇਹਨਾਂ ਕੋਲ ਇਹਦਾ ਜਵਾਬ ਨਾ ਨਾ ਲਿਆ ਕਿ ਕਿਹਦੇ ਕਹੇ ਤੇ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਬਾਅ ਬਣਾ ਰਹੇ ਆ, ਤੇ ਆਉਣ ਵਾਲੇ ਸਮੇਂ 'ਚ ਲੰਡੀ ਬੁੱਚੀ ਹਰ ਇੱਕ ਉੱਠ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਲਾਹਾਂ ਦੇਣ ਆ ਜਾਇਆ ਕਰਨਗੇ। ਔਰ ਇਹਨੂੰ ਨੱਥ ਪਾਉਣੀ ਤੇ ਰੋਕਣਾ ਬਹੁਤ ਹੀ ਜ਼ਰੂਰੀ ਹੈ। ਪਹਿਲੋਂ ਤੇ ਬਰਾੜ ਦੱਸੇ, ਬਰਾੜ ਦੇ ਹਮਾਇਤੀ ਦੱਸਣ ਕਿ ਤੁਹਾਨੂੰ ਕੀ ਅਧਿਕਾਰ ਨੇ, ਕੀ ਹੱਕ ਨੇ, ਕੀ ਤੁਹਾਡੇ ਕੋਲ ਅਥਾਰਟੀ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਸੁਣਾਵੋ। ਜੋ ਫੈਸਲਾ ਕਰਨਾ ਉਹ ਉਹਨਾਂ ਨੇ ਕਰਨਾ, ਤੁਹਾਡੇ ਕਹੇ ਦੇ ਮੁਤਾਬਕ ਨਹੀਂ ਕਰਨਾ। ਤੁਸੀਂ ਤੇ ਉਹ ਗੱਲ ਕੀਤੀ ਹੈ ਕਿ ਮੁਜਰਮ ਜਿਹੜਾ ਮੁਦਈ ਤੇ ਜਿਹੜੇ ਕੇਸ ਕਰਨ ਵਾਲੇ ਉਹ ਜੱਜ ਨੂੰ ਕਹਿਣ ਕਿ ਸਾਡੇ ਹਿਸਾਬ ਦੇ ਨਾਲ ਤੁਸੀਂ ਸਜ਼ਾ ਸੁਣਾਇਓ ਜੀ। ਸੋ ਤੁਸੀਂ ਜਿਹੜੇ ਕੰਮ ਇਹਨਾਂ ਨੇ ਕੀਤੇ ਬਹੁਤ ਮੰਦਭਾਗਾ। ਮੈਂ ਇਹਦੀ ਨਿਖੇਧੀ ਕਰਦਾ ਤੇ ਵਿਰੋਧੀਆਂ ਨੂੰ ਕਹਿਣਾ ਕਿ ਭਾਈ ਕਿਤੇ ਚੰਗੇ ਜਿਹੇ ਹਸਪਤਾਲ 'ਚ ਵਿਖਾਓ, ਬਰਾੜ ਸਾਹਿਬ ਦਾ ਦਿਮਾਗੀ ਸੰਤੁਲਨ ਜਿਹੜਾ ਵਿਗੜ ਗਿਆ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਹਿਣਾ ਕਿ ਚਲੋ ਇਹਨਾਂ ਨੂੰ ਸੱਦ ਕੇ ਇਸ ਪੋਸਟ ਦੇ ਉੱਤੇ ਕਾਰਵਾਈ ਕੀਤੀ ਜਾਵੇ ਕਿ ਇਹ ਲੋਕ ਦੱਸਣ ਕਿਹਦੀ ਸ਼ਹਿ ਤੇ, ਕਿਹਦੇ ਇਸ਼ਾਰੇ ਤੇ ਇਹ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਲੋਕਾਂ ਦੇ ਮਸੀਹਾ ਨੇ, ਹਰ ਇੱਕ ਦੀ ਗੱਲ ਸੁਣਦੇ ਆ, ਉਹਨਾਂ ਨੂੰ ਇੱਕ ਨਵੇਂ ਤਰੀਕੇ ਦੇ ਨਾਲ ਜਿਹੜਾ ਆਹ ਦਬਾਅ ਪਾ ਰਹੇ ਨਾ, ਇੱਥੋਂ ਪਤਾ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਬਿਲਕੁਲ ਨੇਕ ਔਰ ਬਿਲਕੁਲ ਸਾਫ਼ ਸੁਥਰੇ ਅਕਸ ਵਾਲੇ ਬੰਦੇ ਨੇ ਔਰ ਇਹਨੂੰ ਢਾਹ ਲਾਉਣ ਵਾਸਤੇ ਬਾਦਲ ਸਾਹਿਬ ਨੂੰ ਇਹ ਕੋਝੀਆਂ ਚਾਲਾਂ ਚੱਲਣ ਡਿਆ ਬਾਗੀ ਧੜਾ। ਔਰ ਇਹਨਾਂ ਨੂੰ ਵੀ ਤਲਬ ਕਰਕੇ ਪੁੱਛਿਆ ਜਾਏ ਕਿ ਕਿਹਦੇ ਇਸ਼ਾਰੇ ਤੇ ਆਹ ਜਿਹੜੀ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਸੁਣਾਇਆ। ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਸਮੁੱਚੀ ਸਿੱਖ ਕੌਮ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਉਹਨਾਂ ਨੂੰ ਚਾਹੀਦਾ ਕਿ ਇਹਦੀ ਨਿੰਦਿਆ ਕਰਨ ਔਰ ਇਹਦੀ ਮੁਖਾਲਫਤ ਕਰਨ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਸੁਣਾਇਆ ਜਾਂਦਾ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਅ ਪਾਇਆ ਜਾਂਦਾ, ਇਹ ਇਸ ਅੰਨ੍ਹੇ ਨੂੰ ਵੀ ਦੀਂਹਦਾ ਕਿ ਦਬਾਅ ਪਾ ਰਹੇ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਇਹਨਾਂ ਨੂੰ ਹੁਣ ਰੋਕਣਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀ ਕਿ ਹਰ ਇੱਕ ਬੰਦਾ ਮੂੰਹ ਚੁੱਕ ਕੇ ਆਪਣੀ ਸਲਾਹ ਦੇਣ ਵਾਸਤੇ ਅਕਾਲ ਤਖਤ ਸਾਹਿਬ ਆ ਜਾਇਆ ਕਰੂਗਾ। ਇਹਦੇ ਨਾਲ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਆ। ਔਰ ਆਓ ਸਿੱਖੋ, ਸਾਰੇ ਇਕੱਠੇ ਹੋ ਕੇ ਇਹੋ ਜਿਹੇ ਲੋਕਾਂ ਨੂੰ ਦਾ ਮੂੰਹ ਤੋੜਵਾਂ ਜਵਾਬ ਦਈਏ ਔਰ ਇਹਨਾਂ ਨੂੰ ਪੁੱਛੀਏ ਕਿ ਤੁਹਾਡੇ ਕੋਲ ਕੀ ਅਧਿਕਾਰ ਨੇ। ਇਹ ਪੁੱਛਣਾ ਬਹੁਤ ਜ਼ਰੂਰੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਨਾਲੇ ਬੇਨਤੀ ਹੈ ਕਿ ਆਹ ਮੇਰਾ ਚੈਨਲ ਵਾ, ਇਹਨੂੰ ਭਰਾਓ ਸਬਸਕ੍ਰਾਈਬਰ ਵੀ ਕਰਨਾ ਤੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਤੇ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਜਿਹੜੇ ਕੌਮ ਪੰਥ ਦਾ ਨੁਕਸਾਨ ਕਰਨ ਵਾਸਤੇ ਵਿਰੋਧੀ ਤਾਕਤਾਂ ਦੇ ਇਸ਼ਾਰਿਆਂ ਦੇ ਉੱਤੇ ਸਿੱਖ ਕੌਮ ਦਾ ਨੁਕਸਾਨ ਕਰ ਰਹੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।